ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਾਰੇ ਅਸੀਂ ਰਲ ਮਿਲ ਕੇ ਜਿੰਨੇ ਵੀ ਝਿਲ ਦੇ ਨਗਰ ਆ, ਮੇਰੇ ਨਾਲ ਗੁਰ ਗੁਰਸੇਵਕ ਸਿੰਘ ਜੀ ਬੈਠੇ ਨੇ, ਬਲਾਕ ਪ੍ਰਧਾਨ ਰਣਜੀਤ ਸਿੰਘ ਜੀ ਬੈਠੇ ਨੇ, ਵਿਕੂ ਜੀ ਨੇ, ਬਲਜੀਤ ਸਿੰਘ ਜੀ ਨੇ, ਗੁਰਮੇਲ ਸਿੰਘ ਜੀ ਨੇ ਤੇ ਮੈਂ ਖੁਦ ਆਪ ਭੁਪਿੰਦਰ ਸਿੰਘ ਨੰਬਰਦਾਰ ਜੀ। ਅਸੀਂ ਰਲ ਮਿਲ ਕੇ ਸਾਰਾ ਕੈਂਪ ਇੱਥੇ ਲਾਇਆ ਹੈ ਔਰ ਇਹਦੇ ਵਿੱਚ ਕੈਂਪ ਦੇ ਵਿੱਚ ਤਕਰੀਬਨ ਸਾਰੇ ਕੰਮ ਦੇ ਵਿੱਚ, ਜਿਵੇਂ ਕਿ ਬਿਜਲੀ ਮਹਿਕਮੇ ਦਾ ਕੰਮ ਸੀ, ਰਾਸ਼ਨ ਕਾਰਡ ਦਾ ਕੰਮ ਹੈ, ਆਧਾਰ ਕਾਰਡ ਦਾ ਕੰਮ ਹੈ, ਜਾਂ ਕਿਤੇ ਮਤਲਬ ਹੋਰ ਵੀ ਪੱਚੀ ਤਰ੍ਹਾਂ ਦੀ ਜਿੰਨੀਆਂ ਵੀ ਪ੍ਰੋਬਲਮਾਂ ਸੀ ਸਾਰੀਆਂ, ਉਹ ਅਸੀਂ ਅੱਜ ਅ, ਇੱਥੇ ਬੁਲਾਏ ਹੋਏ ਸੀ। ਔਰ ਸਤਿਕਾਰਯੋਗ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਆਏ ਸੀ ਔਰ ਇੱਕ ਬ- ਸਭ ਤੋਂ ਵੱਡਾ ਕੰਮ ਸਾਡੇ ਪਾਰਕ ਦਾ ਸੀ ਤੇ ਇੱਕ ਸਾਡੇ ਆਪਣੇ ਜੰਜ ਘਰ ਦਾ ਸੀ, ਉਹ ਮਸਲਾ ਹੱਲ ਕਰਕੇ ਗਏ ਨੇ ਜੀ। ਉਹਨਾਂ ਐਲਾਨ ਕਰ ਗਏ ਨੇ ਵੀ ਉਹ ਜਲਦੀ ਜਲਦੀ ਬਣਨ ਦੀ ਤਿਆਰੀ 'ਚ ਹੈ ਜੀ।
ਅਹ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਇੱਥੇ ਲੋਕ ਆਏ ਸੀ ਜਿਨ੍ਹਾਂ ਦੀਆਂ ਸਮੱਸਿਆਵਾਂ ਸੀ, ਕਦ ਤੱਕ ਹੱਲ ਹੋ ਸਕਦੀ?
ਜਿੰਨਾ ਵੀ ਲੋਕਾਂ ਦੀ ਸਮੱਸਿਆ ਸੀ, ਤਕਰੀਬਨ ਬਹੁਤ ਜਲਦੀ ਉਹਨਾਂ ਦਾ ਹੱਲ ਹੋਏਗਾ। ਕੁਝ ਕੁਝ ਸਮੱਸਿਆ ਜਿਵੇਂ ਰਹਿ ਜਾਂਦੀ ਸਾਡੇ ਹੁਣ ਇਹਨਾਂ ਦਾ ਅ, ਕੁਝ ਲਾਲ ਲਕੀਰ ਦੇ ਘਰ ਅੰਦਰ ਸੀ, ਕੁਝ ਬਾਹਰ ਸੀ, ਜਿਹਨਾਂ ਜ਼ਿਆਦਾ ਘਰਾਂ ਦੇ ਵਿੱਚ ਦਿੱਕਤ ਸੀ, ਉਹਦਾ ਕਰਕੇ ਮਸਲਾ ਕੁਝ ਕਿਸ਼ਤਾਂ ਉਹਦੀਆਂ ਰੁਕੀਆਂ ਪਈਆਂ ਸੀ। ਉਹਦੇ 'ਚ ਕਮਿਸ਼ਨਰ ਸਾਹਿਬ ਨੂੰ ਉਹਨਾਂ ਨੇ ਮ- ਮੰਤਰੀ ਸਾਹਿਬ ਨੇ ਬੇਨਤੀ ਕੀਤੀ ਵੀ ਜਲਦੀ ਇਹਨਾਂ ਦੇ ਹੱਲ ਹੋਣੇ ਜ਼ਰੂਰੀ ਨੇ।
ਅਹ ਜਿਵੇਂ ਕਿ ਆਪਣੇ ਝਿਲ ਪਿੰਡ ਦੇ ਵਿੱਚ ਜਿਹੜੀ ਲਾਲ ਲਕੀਰ ਵਾਲੀ ਸਮੱਸਿਆ ਸੀ ਜਾਂ ਕੱਚੇ ਘਰਾਂ ਦੇ ਪੈਸੇ ਸੀਗੇ ਜਿਹੜੇ ਹਜੇ ਤੱਕ ਨਹੀਂ ਆਏ, ਕੀ ਉਹ ਤੁਸੀਂ ਸੰਦੇਸ਼ ਦਿੰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਆਪਣੇ ਵੱਲੋਂ ਅਹ ਪਿੰਡ ਪਿੰਡ ਵਾਸੀਆਂ ਨੂੰ?
ਬਹੁਤ ਜਲਦੀ ਹੱਲ ਹੋਏਗਾ ਜੀ। ਉਹ ਤਾਂ ਕੁਛ ਘਰਾਂ ਦੇ ਵਿੱਚ ਇੱਦਾਂ ਹੁੰਦਾ ਨਾ, ਸਾਡੇ ਜਿਹੜੇ ਲਾਲ ਬਾਹਰ ਫਿਰਨੀ ਹੈ, ਕੁਝ ਘਰਾਂ ਰਜਿਸਟਰੀਆਂ ਹੈਗੀਆਂ ਨੇ ਜੀ ਸਰ, ਕੁਝ ਰਜਿਸਟਰੀਆਂ ਲਾਲ ਅ, ਲਾਲ ਦੇ ਅੰਦਰ ਰਜਿਸਟਰੀਆਂ ਨਹੀਂ ਹੈਗੀਆਂ, ਉਹਦੇ ਕਰਕੇ ਥੋੜ੍ਹੀ ਦਿੱਕਤ ਆ ਗਈ ਸੀ ਵੀ ਕੁਛ ਘਰਾਂ ਜਿਹਦੀ ਰਜਿਸਟਰੀਆਂ ਹੁੰਦੀਆਂ ਹੈਗੀਆਂ ਨੇ, ਨਹੀਂ ਹੈਗੀਆਂ, ਉਹਨਾਂ ਕਰਕੇ ਥੋੜ੍ਹੀ ਥੋੜ੍ਹੀ ਦਿੱਕਤ ਆ ਰਹੀ। ਉਹ ਕੋਈ ਨਹੀਂ, ਹੱਲ ਜਲਦੀ ਹੋ ਜਾਏਗਾ। ਉਹ ਥੋੜ੍ਹਾ ਜਿਹਾ ਉਹਦਾ ਏਰੀਆ ਮਾਪ ਕੇ ਇੱਕ ਅਲੱਗ ਕਰਕੇ ਉਹਦਾ ਉਹ ਜਲਦੀ ਹੱਲ ਹੋਏਗਾ ਜੀ।
ਅਹ ਗੁਰਦੁਆਰਾ ਮਾਤਾ ਗੁਰਦਿਆਲ ਕੌਰ ਵਿਖੇ ਕੈਂਪ ਲਗਾਇਆ ਗਿਆ ਸੀਗਾ, ਉੱਥੇ ਜਿਹੜੀ ਸਮੱਸਿਆਵਾਂ ਦੇ ਹੱਲ ਦੀ ਗੱਲ ਕੀਤੀ ਗਈ ਸੀ, ਕੁਝ ਲੋਕ ਕਹਿੰਦੇ ਨੇ ਕਿ ਉੱਥੇ ਹਜੇ ਤੱਕ ਕੋਈ ਅਹ, ਹੱਲ ਨਹੀਂ ਹੋਇਆ, ਇਕੱਲੀ ਸੜਕ ਬਣੀ ਆ, ਉਹ ਵੀ ਡੇਢ ਡੇਢ ਦੋ ਦੋ ਫੁੱਟ ਜਿੰਨੀ ਕੁ ਪੱਟੀ ਗਈ।
ਦੇਖੋ ਜੀ, ਕਾ ਕਾਫੀ ਕੰਮ ਹੋਏ ਨੇ ਆਪਣੇ ਤਾਂ। ਹੁਣ ਸੜਕ ਦਾ ਕਿੰਨਾ ਬੁਰਾ ਹਾਲ ਸੀ, ਕਾਫੀ ਹੱਦ ਤੱਕ ਐਲ ਐਨ ਟੀ ਵਾਲਿਆਂ ਨੂੰ ਉਹਨਾਂ ਨੇ ਬੇਨਤੀ ਕੀਤੀ, ਸੜਕ ਠੀਕ ਕਰਵਾਈ, ਕਾਫੀ ਹੱਲ ਹੋਏ ਨੇ। ਕੁਛ ਗੱਲਾਂ ਰਹਿ ਜਾਂਦੀਆਂ, ਜਿਵੇਂ ਹੁਣ ਲਾਈਟਾਂ ਲੂਟਾਂ ਦੀ ਪ੍ਰੋਬਲਮ ਸੀ, ਕਾਫੀ ਹੱਦ ਤੱਕ ਲਾਈਟਾਂ ਠੀਕ ਵੀ ਹੋ ਗਈਆਂ। ਕੋਈ ਦਿੱਕਤ ਤਾਂ ਇੱਦਾਂ ਬ੍ਰਦਰ ਚੱਲਦੀ ਰਹਿੰਦੀ ਹੈ, ਠੀਕ ਹੈ। ਕੁਝ ਲਾਈਟਾਂ ਖਰਾਬ ਹੋ ਗਈਆਂ, ਕੁਛ ਨਹੀਂ ਆ ਗਈਆਂ, ਇੱਦਾਂ ਕਰਕੇ ਥੋੜ੍ਹੀ ਜਿਹੀ ਦਿੱਕਤ ਚੱਲਦੀ। ਤਕਰੀਬਨ ਕੰਮ ਕਾਫੀ ਹੋਏ ਨੇ ਜੀ। ਹੋਰ ਸਰ?
ਪੰਜਾਬ ਸਰਕਾਰ ਆਪਦੇ ਦੁਆਰ, ਆਮ ਆਦਮੀ ਪਾਰਟੀ ਦੀ ਜਿਹੜੀ ਸੋਚ ਹੈ ਨਾ, ਉਹ ਲੋਕਾਂ ਤੱਕ ਪਹੁੰਚਣ ਦੀ ਹੈ, ਭਾਵੇਂ ਕੋਈ ਲੀਡਰ ਹੋਵੇ ਜਾਂ ਇੱਕ ਇੱਕ ਵਲੰਟੀਅਰ। ਮੈਨੂੰ ਬੜਾ ਮਾਣ ਹੈ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਜੀ ਤੇ ਇਹੋ ਜਿਹੇ ਕੈਂਪ ਹੈ ਜਿਹੜੇ ਲੱਗਦੇ ਆ ਰਹੇ ਹੈ ਔਰ ਇਹ ਕੈਂਪਾਂ ਦੇ ਵਿੱਚ ਲੋਕਾਂ ਦੀਆਂ ਮੁਸ਼ਕਿਲਾਂ ਤੁਸੀਂ ਦੇਖਿਆ, ਲੋਕਾਂ ਅੱਜ ਲੋਕਾਂ ਦੇ ਖੁਸ਼ੀ ਦੀ ਲਹਿਰ ਸੀ, ਲੋਕਾਂ ਦੇ ਕੰਮ ਨਾਲ ਦੀ ਨਾਲ ਵੀ ਹੋਏ ਹੈ ਤੇ ਕੁਝ ਕੰਮ ਐਸੇ ਪੈਂਡਿੰਗ ਵੀ ਹੈ ਵੀ ਜਿਨ੍ਹਾਂ ਲਈ ਪੱਚੀ ਸਰਕਾਰੀ ਅਧਿਕਾਰੀ, ਜਿਹਦੇ ਵਿੱਚ ਆਪਾਂ ਕਹਿ ਲਈਏ ਮਾਣਯੋਗ ਕਮਿਸ਼ਨਰ ਸਾਹਿਬ, ਡੀਐਸਪੀ ਸਾਹਿਬਾਨ, ਐਸਡੀਐਮ, ਉਸ ਤੋਂ ਬਾਅਦ ਡੀਸੀ ਮੈਮ ਤੱਕ ਸਭ ਜਿਹੜੇ ਜਿਹੜੇ ਮਤਲਬ ਸਰਕਾਰੀ ਅਧਿਕਾਰੀ ਆਏ, ਉਹਨਾਂ ਨੂੰ ਡਾਕਟਰ ਸਾਹਿਬ ਨੇ ਆਦੇਸ਼ ਜਾਰੀ ਕੀਤੇ ਔਰ ਉਹ ਜਿਹੜੇ ਕੰਮ ਪੈਂਡਿੰਗ ਹੈ ਉਹ ਵੀ ਕੰਮ ਹੈ ਜਿਹੜੇ ਉਹਨਾਂ ਨੇ ਇੱਕ ਟਾਈਮ ਬੰਦ ਤਰੀਕੇ ਨਾਲ ਕਹਿ ਕਰਨ ਲਈ ਕਿਹਾ। ਤੇ ਆਸ ਹੈ ਵੀ ਲੋਕ ਵੀ ਬੜੇ ਖੁਸ਼ ਹੈ ਤੇ ਕੰਮ ਵੀ ਹੈ ਜਿਹੜੇ ਉਹ ਦੁੱਗਣੀ ਨਹੀਂ ਚੌਗਣੀ ਸਪੀਡ ਨਾਲ ਹੋਣੇ ਸ਼ੁਰੂ ਹੋ ਜਾਣਗੇ।
ਅ, ਜੇ ਆਪਾਂ ਗੱਲ ਕਰੀਏ ਕਿਸਾਨਾਂ ਦੇ ਵਿੱਚ ਜਿਹੜੇ ਅ, ਮੰਡੀਆਂ ਦੇ ਵਿੱਚ ਜਿਹੜੇ ਕਿਸਾਨ ਨੇ ਹਜੇ ਤੱਕ ਰੁਲੇ ਨੇ, ਕੀ ਲੱਗਦਾ ਤੁਹਾਨੂੰ? ਦੁਨੀਆ ਕਹਿ ਰਹੀ ਆ ਕਿ ਲੰਬੇ ਸਮੇਂ ਤੋਂ ਇਹ ਪਹਿਲੀ ਵਾਰ ਦੇਖਣ ਨੂੰ ਮਿਲਿਆ ਕਿ ਝੋਨੇ ਦੀ ਫਸਲ ਮੰਡੀਆਂ ਦੇ ਵਿੱਚ ਰੁਲ ਰਹੀ ਆ, ਡਿਸਕਲਰ ਹੋ ਗਿਆ, ਉਹਨਾਂ ਦੀ ਨੁਕਸਾਨੀ ਗਈ ਆ ਫਸਲ, ਚਾਹੇ ਸਰਕਾਰ ਦੇ ਪੱਲੇ ਹੀ ਆ ਪੈ ਗਈ, ਪਰ ਕਿਤੇ ਨਾ ਕਿਤੇ ਕਿਸਾਨ ਪਰੇਸ਼ਾਨ ਹੋਏ ਨੇ। ਅ, ਕੀ ਲੱਗਦਾ ਸਰਕਾਰ ਦਾ ਧਿਆਨ ਸਿਰਫ ਵੋਟਾਂ 'ਚ ਹੀ ਆ ਕਿ ਕਿਸਾਨਾਂ ਨੂੰ ਮਤਲਬ ਅ, ਜਿਹੜਾ ਹੈਗਾ ਸੁੱਖ ਦਾ ਸਾਹ ਦਵਾਉਣ ਦੇ ਵਿੱਚ ਵੀ ਹੈਗਾ?
ਦੇਖੋ, ਸਰਕਾਰ ਦੀ ਗੱਲ ਕਰੋਗੇ, ਪਹਿਲੀ ਸਰਕਾਰ ਹੈ ਜਿਨ੍ਹਾਂ ਜਿਹਦਾ ਧਿਆਨ ਲੋਕਾਂ ਦੇ ਵਿੱਚ ਹੈ, ਕਿਸਾਨਾਂ ਦੇ ਵਿੱਚ ਹੈ। ਇੱਕ ਇੱਕ ਬੰਦੇ ਦੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਅਪਰੋਚ ਕਰਦੀ ਹੈ ਸਰਕਾਰ। ਹੁਣ ਤੁਸੀਂ ਗੱਲ ਕੀਤੀ ਮੰਡੀਆਂ ਦੀ, ਕਿਸਾਨਾਂ ਦੀ ਗੱਲ ਕੀਤੀ, ਉੱਥੇ ਕਿਤੇ ਨਾ ਕਿਤੇ ਕੇਂਦਰ ਸਰਕਾਰ ਦਾ ਜਿਹੜਾ ਰੋਲ ਸੀਗਾ ਉਹ ਤੁਹਾਨੂੰ ਵੀ ਪਤਾ ਹੈ ਜੀ, ਕਿਸਾਨਾਂ ਨੂੰ ਵੀ ਪਤਾ ਹੈ, ਲੋਕਾਂ ਨੂੰ। ਪੰਜਾਬ ਸਰਕਾਰ ਨੇ ਆਪਣਾ ਕੰਮ ਕੀਤਾ ਸੀ, ਕਿਤੇ ਕੇਂਦਰ ਸਰਕਾਰ ਤੋਂ ਜਿਹੜਾ ਕੰਮ ਹੈ ਉਹਦੇ ਕਾਰਨ ਕੋਈ ਡਿਲੇ ਹੋਈ ਹੈ, ਬਾਕੀ ਐਸੀ ਕੋਈ ਗੱਲ ਨਹੀਂ ਜੀ।
ਬੀਜੇਪੀ ਸਰਕਾਰ ਕਹਿ ਰਹੀ ਆ ਕਿ ਪੰਜਾਬ ਨੂੰ ਅਸੀਂ ਅਮਾਉਂਟ ਦੇ ਦਿੱਤੀ ਹੈ, ਕਿਸਾਨਾਂ ਦਾ ਖਾਤੇ ਵਿੱਚ ਪਾਈ ਜਾਵੇ, ਬਟ ਇਹ ਜਿਹੜੀ ਨੈਗਲੀਜੈਂਸੀ ਹੈਗੀ ਆ ਪੰਜਾਬ ਸਰਕਾਰ ਦੀ ਆ। ਪੰਜਾਬ ਸਰਕਾਰ ਜਿਹੜੀ ਗੇ- ਗੇਂਦ ਆ ਉਹ ਕੇਂਦਰ ਦੇ ਪਾਲੇ ਸੁੱਟ ਦਿੰਦੀ ਆ। ਕਿਤੇ ਨਾ ਕਿਤੇ ਅ, ਇੱਕ ਤਰ੍ਹਾਂ ਦਾ ਕਿਸਾਨਾਂ ਨੂੰ, ਆੜ੍ਹਤੀਆਂ ਨੂੰ ਤੇ ਸ਼ੈਲਰ ਮਾਲਕਾਂ ਨੂੰ ਅ, ਪੰਜਾਬੀ 'ਚ ਕਹਿ ਲਓ ਬੇਵਕੂਫ ਸਮਝਿਆ ਜਾ ਰਿਹਾ।
ਦੇਖੋ, ਇਹ ਗੱਲ ਬੀਜੇਪੀ ਸਰਕਾਰ ਕਹਿ ਰਹੀ ਹੈ, ਮੇਰੇ ਨਾਲ ਜ਼ਿਆਦਾ ਤੁਹਾਨੂੰ ਜ਼ਿਆਦਾ ਪਤਾ ਹੈ ਵੀ ਪੈਸਾ ਕਿੱਥੇ ਹੈ, ਆਇਆ ਜਾਂ ਨਹੀਂ ਆਇਆ, ਸਭ ਤੁਹਾਨੂੰ ਪਤਾ ਹੈ। ਭਗਵੰਤ ਮਾਨ ਸਾਹਿਬ ਦੀ ਜਿਹੜੀ ਸੋਚ ਹੈ ਨਾ, ਹੁਣ ਸਾਡੇ ਇੱਥੇ ਐਲ ਐਨ ਟੀ ਦੇ ਕੰਮ ਜਿਹੜੇ ਲੇਟ ਹੋਏ ਸੀਗੇ, ਭਗਵੰਤ ਮਾਨ ਸਾਹਿਬ ਨੇ ਸਪੈਸ਼ਲ ਆਦੇਸ਼ ਜਾਰੀ ਕਰਤੇ ਵੀ ਅਸੀਂ ਜਿਹੜੇ ਕੇਂਦਰ ਸਰਕਾਰ ਦਾ ਕੰਮ ਹੈ ਉਹ ਵੀ ਤੁਸੀਂ ਪੰਜਾਬ ਸਰਕਾਰ ਹੈ ਜਿਹੜਾ ਉਹ ਕੰਮ ਪੂਰੇ ਕਰੇਗੀ। ਤਾਂ ਭਗਵੰਤ ਮਾਨ ਸਾਹਿਬ ਕੋਲ ਤਾਂ ਬਾਅਦ ਚੋਂ ਕੋਈ ਸਮੱਸਿਆ ਆਉਂਦੀ ਹੈ, ਉਹ ਨਾਲ ਦੀ ਨਾਲ ਇਸ ਦਾ ਨਿਪਟਾਰਾ ਕਰਦੇ ਹੈ। ਜਿਹੜਾ ਕਿਸੇ ਦਾ ਇੱਕ ਇੱਕ ਪੈਸਾ ਹੈ ਉਹ ਸਰਕਾਰ ਇੱਕ ਇੱਕ ਨੂੰ ਦੇਵੇਗੀ, ਭਾਵੇਂ ਕੋਈ ਕਿਸਾਨ ਹੈ ਭਾਵੇਂ ਕੋਈ ਮਜ਼ਦੂਰ ਹੈ।
ਅ, ਪਟਿਆਲਾ ਦਿਹਾਤੀ ਦੀ ਗੱਲ ਕਰੀਏ, ਡਾਕਟਰ ਬਲਬੀਰ ਸਿੰਘ ਦਾ ਏਰੀਆ, ਉਹਨਾਂ ਦਾ ਇੱਕ ਹਲਕਾ ਹੈਗਾ ਇਹ। ਅ, ਕਿਤੇ ਨਾ ਕਿਤੇ ਜਿਹੜੇ ਵਾਅਦੇ ਕੀਤੇ ਗਏ ਸੀ ਡਾਕਟਰ ਸਾਹਿਬ ਵੱਲੋਂ, ਅ, ਉਹਨਾਂ ਦੇ ਪਰਸਨਲ ਵਾਅਦੇ, ਚਾਹੇ ਐਮਪੀ ਇਲੈਕਸ਼ਨਾਂ ਦੇ ਵਿੱਚ ਹੋਣ, ਚਾਹੇ ਉਹਨਾਂ ਦੇ ਐਮਐਲਏ ਵੇਲੇ ਹੋਣ, ਉਹ ਵਾਅਦੇ ਤਕਰੀਬਨ ਅੱਧੇ ਤੋਂ ਜ਼ਿਆਦਾ ਜਿਹੜੇ ਗ- ਘੱਟ ਪ- ਪੂਰੇ ਹੋਏ ਨੇ, ਬਾਕੀ ਸਾਰੇ ਉਹੀ ਆ। ਲੋਕੀ ਆਪਣਾ ਕੰਮ ਲੈ ਕੇ ਜਾਂਦੇ ਨੇ ਅ, ਡਾਕਟਰ ਬਲਬੀਰ ਸਾਹਿਬ ਦੇ ਪੰਚਾਇਤੀ ਦਫ਼ਤਰ 'ਚ, ਉੱਥੇ ਕੰਮ ਨਹੀਂ ਹੁੰਦੇ, ਲੋਕ ਕਾਫੀ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਤੁਸੀਂ ਸ਼ੁਕਰ ਹੈ ਇਹ ਤਾਂ ਮੰਨਿਆ ਵੀ ਅੱਧੇ ਕੰਮ ਹੋਏ ਹੈ, ਅੱਧੀ ਢਾਈ ਸਾਲ ਵੀ ਹੋਏ ਹੈ, ਠੀਕ ਹੈ, ਢਾਈ ਸਾਲ ਹਾਲੇ ਪਏ ਹੈ, ਪਹਿਲੀ ਗੱਲ। ਦੂਜੀ ਗੱਲ, ਡਾਕਟਰ ਸਾਹਿਬ ਇੰਨੇ ਕੈਂਪ ਲਗਾ ਕੇ ਕੰਮਾਂ ਦੀ ਰਫਤਾਰ ਨੂੰ ਹੀ ਵਧਾ ਰਹੇ ਆ, ਤਾਂ ਹੀ ਸਰਕਾਰੀ ਅਧਿਕਾਰੀ ਪੱਚੀ ਸਰਕਾਰੀ ਵਿਭਾਗ ਇੱਥੇ ਆਏ ਹੈ, ਤਾਂ ਇਹ ਕੰਮਾਂ ਦੀ ਡਾਕਟਰ ਸਾਹਿਬ ਰਫਤਾਰ ਹੈ ਜਿਹੜੀ ਉਹ ਦੁੱਗਣੀ ਤੋਂ ਚੌਗਣੀ ਕਰ ਰਹੇ ਆ। ਬਹੁਤ ਸਾਰੇ ਐਸੇ ਕੰਮ ਹੋਏ ਹੈ, ਸੜਕਾਂ ਦੀ ਗੱਲ ਕਰੋਗੇ, ਉਸ ਤੋਂ ਬਾਅਦ ਸੀਵਰੇਜ, ਜਿੰਨੇ ਕੰਮ ਹੈ ਡਾਕਟਰ ਸਾਹਿਬ ਨੇ ਇੱਥੇ ਮੁਹੱਲਾ ਕਲੀਨਿਕ ਤੋਂ ਲੈ ਕੇ ਹਰੇਕ ਕੰਮ ਹੈ ਜਿਹੜੇ ਜਿੰਨੇ ਵਾਅਦੇ ਕੀਤੇ ਹੈ, ਮੈਂ ਤਾਂ ਕਹਿੰਦਾ ਸੱਠ ਤੋਂ ਸੱਤਰ ਪਰਸੈਂਟ ਪੂਰੇ ਹੋ ਗਏ ਹੈ। ਬਾਕੀ ਸਮਾਂ ਸਾਡੇ ਕੋਲ ਹੈਗਾ, ਉਹ ਵੀ ਤੁਹਾਨੂੰ ਜਲਦੀ ਅਸੀਂ ਦਿਖਾਵਾਂਗੇ ਜਿਹੜੇ ਕੰਮ ਹੋ ਰਹੇ ਹੈ।
ਅਹ ਮਾਨਯੋਗ ਸੁਪਰੀਮ ਕੋਰਟ ਨੇ ਕੀ ਵਾਅਦਾ ਕੀਤਾ, ਜਿਹੜਾ ਇੱਕ ਅ, ਫੈਸਲਾ ਦਿੱਤਾ ਹੈ ਕਿ ਜਿਹੜੇ ਤਿੰਨ ਹਜ਼ਾਰ ਦੇ ਕਰੀਬ ਪੰਚਾਇਤਾਂ ਚੁਣੀਆਂ ਗਈਆਂ ਨੇ, ਇਹ ਇੱਕ ਅਚੰਭੇ ਦੀ ਗੱਲ ਆ। ਤੁਸੀਂ ਇਸ ਬਾਰੇ ਕੀ ਕਹਿੰਦੇ ਹੋ?
ਅਚੰਭੇ ਦੀ ਗੱਲ ਹੈ, ਮੈਂ ਤੁਹਾਡਾ ਮਤਲਬ ਸਮਝਿਆ ਨਹੀਂ ਸਰ।
ਉਹ ਕਹਿੰਦੇ ਵੀ ਜਿਹੜੀ ਤਿੰਨ ਹਜ਼ਾਰ ਪੰਚਾਇਤਾਂ ਅਨਅਪੋਜ਼ ਜਿਤਾਈਆਂ ਬਣਾਈਆਂ ਗਈਆਂ ਨੇ ਪੰਜਾਬ ਸਰਕਾਰ ਵੱਲੋਂ, ਇਹਦੇ ਵਿਰੁੱਧ ਉਹਨਾਂ ਨੇ ਕਿਹਾ ਕਿ ਕੋਈ ਵੀ ਬੰਦਾ ਜਿਹੜਾ ਅਸੰ- ਅਸੰਤੁਸ਼ਟ ਅ, ਪੰਚਾਇਤ ਬਣੀ ਆ, ਉਹਦੇ ਤੇ ਮਤਲਬ ਰਿਟ ਕਰ ਸਕਦਾ ਵਾ। ਤੁਸੀਂ ਇਸ ਬਾਰੇ ਕੀ ਕਹਿੰਦੇ ਹੋ?
ਨਹੀਂ, ਦੇਖੋ, ਇੱਥੇ ਜੇ ਤੁਸੀਂ ਗੱਲ ਕਰੋਗੇ ਪੰਜਾਬ ਦੇ ਵਿੱਚ ਜਿੰਨੀ ਸਰਪੰਚ ਦੀ ਤੇ ਪੰਚ ਦੀ ਜਿਹੜੀ ਚੋਣ, ਪੰਚਾਇਤੀ ਚੋਣਾਂ ਦੀ ਗੱਲ ਕਰ ਰਹੇ ਹੋਈ ਹੈ, ਸਾਰੀਆਂ ਬਿਲਕੁਲ ਇਮਾਨਦਾਰੀ ਨਾਲ ਹੋਈਆਂ ਔਰ ਅਸੀਂ ਇਸ ਗੱਲ ਨੂੰ ਮੰਨਦੇ ਹਾਂ। ਤੁਸੀਂ ਕਿਸੇ ਨੇ ਰਿਟ ਪਾਣੀ ਜੋ ਮਰਜ਼ੀ ਕੋਈ ਕਰੇ, ਪਰ ਜਿੰਨੀਆਂ ਹੋਈਆਂ ਉਹ ਇਮਾਨਦਾਰੀ ਨਾਲ ਹੋਈਆਂ। ਇਹ ਤੁਹਾਨੂੰ ਆਉਣ ਵਾਲੇ ਸਮੇਂ 'ਚ ਪਤਾ ਲੱਗ ਜਾਣਗੀਆਂ।
ਪੰਜਾਬ ਦੀਆਂ ਤਿੰਨ ਜਿਮਨੀ ਚੋਣਾਂ ਦੇ ਵਿੱਚ, ਚਾਰ ਜਿਮਨੀ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਦੇ ਨਤੀਜੇ ਆਉਣ ਦੀ ਉਮੀਦ ਹੈ?
ਲੋਕਾਂ ਦਾ ਬਹੁਤ ਪਿਆਰ ਹੈ, ਭਰਵਾਂ ਹੁੰਗਾਰਾ ਮਿਲ ਰਿਹਾ ਲੋਕਾਂ ਨੂੰ ਸਰਕਾਰ ਦੇ ਕੰਮਾਂ ਤੋਂ ਲੋਕ।